ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ vlog ਦੇ ਵਿੱਚ। ਤੇ ਅੱਜ ਬੱਚਿਆਂ ਨੂੰ 2 ਦਿਨ ਹੋ ਗਏ ਬਿਠਾਇਆ ਨਹੀਂ ਛਤਰੀ ਤੇ, 2-3 ਦਿਨ ਹੋ ਗਏ। ਤੇ ਅੱਜ ਬੱਚਿਆਂ ਨੂੰ ਬਿਠਾਵਾਂਗੇ ਛਤਰੀਆਂ ਤੇ। ਤੇ ਬੱਚਿਆਂ ਨੂੰ ਅੱਜ ਲਾਣਾ ਦੇਣਾ ਹੈ ਆਪਾਂ ਤ੍ਰਿਫਲਾ ਘੋਲਿਆ ਹੋਇਆ ਹੈ ਉੱਪਰ, ਸਾਰੇ ਕਬੂਤਰਾਂ ਨੂੰ ਦੇਣਾ ਹੈ। ਥੋੜ੍ਹਾ ਜਿਹਾ ਨਾ ਇਹ ਗੜਬੜ ਕਰਦੇ ਤੇ ਬਿਮਾਰ ਹੋਏ ਵੇ ਹੈ, ਇਹਨਾਂ ਅੰਦਰ ਗਰਮੀ ਪੈ ਗਈ, ਤਾਂ ਕਰਕੇ ਥੋੜ੍ਹਾ ਜਿਹਾ ਦਾਣਾ ਉਹ ਕਰਦੇ ਆ। ਸਾਰਿਆਂ ਨੂੰ ਦੇ ਕੇ, ਸਾਰਿਆਂ ਨੂੰ ਦੇ ਦੇਣਾ ਇੱਕ ਵਾਰ, ਬੱਚਿਆਂ ਨੂੰ ਇੱਕ ਇੱਕ ਕਰਕੇ ਦੇ ਕੇ ਛਤਰੀਆਂ ਤੇ ਬਿਠਾ ਦਈਏ ਇਹਨਾਂ ਨੂੰ, ਸਾਰੇ ਬੱਚਿਆਂ ਨੂੰ। ਤੇ ਬੱਚੇ ਕਰੋ ਚੈੱਕ ਬਾਬਿਓ, ਸਾਰੇ ਓਕੇ ਰਿਪੋਰਟ ਹੈ। ਇਹਨਾਂ ਨੂੰ ਦੇ ਕੇ ਫਿਰ ਚੱਲਦੇ ਹਾਂ ਆਪਾਂ ਉੱਪਰ। ਉੱਪਰ ਵਾਲੇ ਕਬੂਤਰਾਂ ਨੂੰ ਵੀ ਸਭ ਨੂੰ ਦੇਣਾ ਏ। ਤੇ ਤੁਹਾਨੂੰ ਦਿਖਾਉਂਦੇ ਆ kabootar ਫਿਰ ਇੱਕ। ਜੀ ਇਹ ਉਹੀ ਬੱਚਾ ਹੈ ਜਿਹੜਾ ਬਾਹਰ ਜਾਂਦਾ ਏ, ਬਾਹਰ ਰਹਿ ਗਿਆ ਤਾਂ 2 ਦਿਨ, ਤੇ ਅੱਜ ਇਹਨੂੰ ਖੁੱਲ੍ਹਾ ਬਿਠਾਵਾਂਗੇ। ਸਾਰਿਆਂ ਨੂੰ ਦੇ ਤੇ ਆਪਾਂ ਨੇ ਪਾਣੀ ਤੇ ਛੱਡਦੇ ਆ, ਇਹ ਉੱਡ ਜਾਂਦਾ ਏ। ਆ ਲਓ ਜੀ, ਬੈਠ ਗਿਆ ਛਤਰੀ ਤੇ, ਤੇ ਛਤਰੀ ਉੱਚੀ ਚੱਕ ਦਿੰਦੇ ਆ, ਫਿਰ ਚੱਲਦੇ ਆ ਆਪਾਂ ਉੱਪਰ। ਆ ਦੇਖੋ ਬਾਈ kabootar ਆਪਣਾ, ਇਹ ਨਾ ਇੱਦਾਂ ਗਰਦਨ ਲਟਕਾ ਕੇ ਬੈਠਦਾ ਏ। ਜੇ ਕਿਸੇ ਨੂੰ ਇਲਾਜ ਪਤਾ ਹੋਇਆ ਦੱਸਿਓ। ਵੈਸੇ ਤਾਂ ਆਪਾਂ ਨੇ ਗਰੁੱਪ ਦੇ ਵਿੱਚ ਇੱਕ ਦੇ ਵਿੱਚ ਪੁੱਛਿਆ ਤਾਂ ਉਹ ਕਹਿੰਦਾ ਵੀ ਇਹਦੀ ਫੂਡ ਪਾਈਪ ਜਿਹੜੀ ਉਹ ਬਲੌਕ ਹੋ ਗਈ, ਇਹਨੂੰ ਕੱਲ੍ਹ ਸਰ੍ਹੋਂ ਦਾ ਤੇਲ ਜੇ ਨਾਲ ਸਾਫ਼ ਕਰਿਆ ਇਹਦਾ ਗਲਾ, ਤਾਂ ਕਰਕੇ ਕਰਦਾ ਏ ਇੱਦਾਂ। ਜੇ ਕਿਸੇ ਨੂੰ ਹੋਰ ਨੂੰ ਵੀ ਬਾਈ ਇਲਾਜ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦੇ ਦਈਏ ਪਾਣੀ। ਤੇ ਲੋ ਜੀ ਚੱਲਦੇ ਹਾਂ ਹੁਣ ਲੈ ਕੇ ਉੱਪਰ, ਦੇ ਕੇ ਬੱਚਿਆਂ ਨੂੰ ਡੋਲੀ 'ਚ ਛੱਡ ਜਾਂਦੇ ਆ। ਤੇ ਲੋ ਜੀ ਪਹੁੰਚ ਗਏ ਜੀ ਆਪਾਂ ਉੱਪਰ, ਤੇ ਤੁਹਾਨੂੰ ਦਿਖਾਈਏ kabootar. ਇਹ ਦੇਖੋ ਆਪਣੇ ਬਾਕੀ kabootar ਤਾਂ ਐਨ ਬਿਲਕੁਲ ਫਿੱਟ ਬੈਠੇ ਆ, ਕੋਈ ਉਹ ਨਹੀਂ। ਇੱਕ ਵਾਰ ਇਹਨਾਂ ਨੂੰ ਦੇ ਦੂੰਗਾ, ਅੰਦਰ ਤੇ ਸਫਾਈ ਹੋ ਜੂਗੀ ਇਹਨਾਂ ਦੇ। ਇੱਧਰੋਂ ਕੱਪੜਾ ਤਾਰ ਦਈਏ ਇਹ। ਬਾਕੀ ਇਹ ਬੈਠੇ ਆ ਦੇਖੋ ਇੱਧਰ ਵੀ ਪੂਰੇ ਤੰਦਰੁਸਤ ਬੈਠੇ ਆ kabootar, ਕੋਈ ਉਹ ਨਹੀਂ ਇਕੱਠਾ ਹੋ ਕੇ ਨਹੀਂ ਬਹਿੰਦਾ, ਕੋਈ ਕੁਛ ਨਹੀਂ। ਇੱਕ ਦੋ ਹੈ ਬੱਚਾ, ਬਾਕੀ ਠੀਕ ਹੈ ਸਾਰੇ kabootar. ਤੇ ਇਹਨਾਂ ਨੂੰ ਹੁਣ ਸਾਰਿਆਂ ਨੂੰ ਇੱਕ ਇੱਕ ਕਰਕੇ ਦੇ ਦਈਏ ਪਾਣੀ ਉਹ, ਤੇ ਫਿਰ ਡੋਲੀਆਂ 'ਚ, ਫਿਰ ਡੋਲੀ 'ਚ ਪਾ ਦੂੰਗੇ। ਹਾਂਜੀ ਲੋ ਬਾਈ ਮਿੱਤਰੋ, ਇੱਧਰ ਵਾਲੇ ਕਬੂਤਰਾਂ ਨੂੰ ਤੇ ਬੱਚਿਆਂ ਨੂੰ ਸਾਰਿਆਂ ਨੂੰ ਲੱਗ ਗਈ ਆ ਦਵਾਈ, ਇੱਧਰ ਵਾਲਿਆਂ ਨੂੰ ਤੇ ਇੱਧਰ ਇਹ ਅੱਧੇ ਖੁੱਡੇ 'ਚ ਹੀ ਹੈ, ਇਹਨਾਂ ਨੂੰ ਵੀ ਸਭ ਨੂੰ ਲੱਗ ਗਈ ਹੈ। ਜਿਵੇਂ ਕਿ ਇਹ ਹੋ ਗਏ, ਇਹ ਹੋ ਗਏ ਚੀਨਾ, ਇਹ ਸਾਰਿਆਂ ਨੂੰ ਟੋਟਲ ਲੱਗ ਗਈ ਹੈ। ਹੁਣ ਲਾਉਂਦੇ ਆ ਦੂਸਰੇ ਸਾਈਡ ਕਬੂਤਰੀਆਂ ਨੂੰ ਅਤੇ ਬੱਚਿਆਂ ਨੂੰ। ਤੇ ਹਾਂਜੀ ਲੋ ਬਾਈ ਮਿੱਤਰੋ, ਸਾਰੇ ਕਬੂਤਰਾਂ ਨੂੰ ਲੱਗ ਗਈ ਆ ਪਾਣੀ, ਦੇ ਤੇ ਆ ਆਪਾਂ ਨੇ ਉਹ ਤ੍ਰਿਫਲੇ ਵਾਲਾ, ਤੇ ਖੁੱਡੇ ਹੋ ਗਏ ਆ ਖਾਲੀ। ਆ ਪਾਤੇ ਡੋਲੀਆਂ 'ਚ ਸਾਰੇ kabootar, ਇਹ ਬੈਠੇ ਸਾਰੇ, ਇੱਧਰੋਂ ਇਹ ਬੈਠੇ।
ਠੀਕ ਹੈ ਜੀ। ਇਹ ਇੱਧਰ ਕਬੂਤਰੀਆਂ ਦੇ ਬੱਚੇ, ਇਹ ਵੀ ਕਬੂਤਰੀਆਂ ਦੇ ਬੱਚੇ, ਇਹ ਸਾਰੇ kabootar ਦੇ ਬੱਚੇ। ਠੀਕ ਹੈ ਜੀ। ਬਾਕੀ ਛਤਰੀਆਂ ਤੇ ਬੈਠ ਗਏ, ਕਿਉਂਕਿ ਡੋਲੀ 'ਚ ਜਗ੍ਹਾ ਹੈ ਨਹੀਂ ਸੀ, ਤਾਂ ਕਰਕੇ ਛਤਰੀਆਂ ਛੱਡ ਤੇ ਖੁੱਲੇ। ਬਾਕੀ ਠੀਕ ਹੈ ਬਾਬਿਓ, ਬਾਈ ਲਾ ਦਈਏ ਹੁਣ ਗੇਟ ਤੇ ਇਹਨਾਂ ਨੂੰ ਬੈਠੇ ਰਹਿਣ ਦੋ ਧੁੱਪ 'ਚ, ਖੁੱਡਿਆਂ 'ਚ ਧੁੱਪ ਲੱਗ ਲੂਗੀ ਐਨ ਬਿਲਕੁਲ। ਵੈਸੇ ਤਾਂ ਆਪਣੇ ਦੋਨੋਂ ਖੁੱਡਿਆਂ 'ਚ ਧੁੱਪ ਫੁੱਲ ਜਾਂਦੀ ਹੈ। ਆਹ ਦੇਖੋ, ਇੱਧਰ ਵੀ ਪੂਰੀ ਧੁੱਪ ਆਈ ਪਈ ਹੈ। ਐਨ ਓਕੇ ਰਿਪੋਰਟ ਹੈ। ਤੇ ਚੱਲਦੇ ਆ ਹੁਣ ਨੀਚੇ। ਡੋਲੀ ਦਾ ਕੁੰਡਾ ਰਹਿ ਗਿਆ ਤਾਂ ਖੁੱਲਾ, ਲਾ ਤੇ ਇਹ ਵੀ। ਤੇ ਠੀਕ ਹੈ ਬਾਬੇ, ਚੱਲਦੇ ਆ ਹੁਣ ਨੀਚੇ, ਆ ਦਰਵਾਜ਼ਾ ਲਾ ਦਈਏ। ਤੇ ਲੋ ਬਾਈ ਮਿੱਤਰੋ, ਗੇਟ ਲਾ ਤੇ ਆਏ। ਇਹਨਾਂ ਨੂੰ ਫਿਰਨ ਤੋਂ ਬਾਹਰ ਤੇ ਸਮਾਨ ਚੱਕ ਲੈ ਜਾਂਦੇ। ਸਰਿੰਜ ਗਈ ਟੁੱਟ ਆਪਣੀ, ਨੀਚੇ ਗਿਰ ਗਈ ਤੀ ਪਾਣੀ ਦੀ ਭਰੀ ਵੀ, ਨਵੀਂ ਲਿਆਵਾਂਗੇ। ਤੇ ਬਾਕੀ ਬੱਚੇ ਦਿਖਾ ਦਈਏ ਤੁਹਾਨੂੰ ਇੱਕ ਵਾਰ। ਆ ਸਾਹਮਣੇ ਬੈਠੇ ਬਾਬੇ ਉਹ ਬੱਚੇ, ਓਕੇ ਰਿਪੋਰਟ ਹੈ ਇੱਥੇ। ਤੇ ਕਬੂਤਰਾਂ ਨੂੰ ਕਰ ਦਾਂਗੇ ਅੰਦਰ। ਲਓ ਜੀ, ਉੱਪਰ ਵਾਲੇ ਇੱਧਰ ਵਾਲੇ ਦੇ ਖੁੱਡੇ ਦੇ ਹੀ ਆ ਸਾਰੇ, ਤੇ ਇਹਨਾਂ ਨੂੰ ਕਰਤੇ ਆ ਬੰਦ। ਤੇ ਲਓ ਜੀ, ਚਲੇ ਗਏ ਸਾਰੇ। ਤੇ ਗੰਦਗੀ ਸਾਰੀ ਕੱਢਤੀ ਆ ਬਾਬੇ, ਦੇਖੋ ਸਾਰਾ ਹੁਣ ਅੰਦਰ ਦੇ ਸਾਫ਼ ਹੋ ਗਏ ਬਿਲਕੁਲ। ਇਹ ਬੈਠੇ ਰਹਿਣ ਦੋ ਹੁਣ, ਇਹਨਾਂ ਨੂੰ ਲੈਣ ਦੋ ਨਜ਼ਾਰੇ। ਤੇ ਹੁਣ ਕਰਦੇ ਆ ਇੱਧਰ ਵਾਲੇ kabootar ਬੰਦ। ਤੇ ਲੋ ਜੀ, ਇੱਧਰ ਦੀ ਵੀ ਤਾਕੀ ਖੋਲ ਦਿੰਦੇ ਆ। ਲੋ ਜੀ, ਚਲੇ ਗਏ ਸਾਰੇ। ਲੋ ਜੀ, ਸਾਰੇ ਚਲੇ ਗਏ। ਨੀਚੇ ਵਾਲੀ ਵੀ ਖੋਲ ਦਿੰਦੇ, ਨੀਚੇ ਵੀ kabootar ਇੱਧਰ ਦੇ ਹੀ ਹੈ। ਡੋਲੀਆਂ ਖਾਲੀ ਹੋ ਗਈਆਂ ਸਾਰੀਆਂ, ਇੱਕ ਕਬੂਤਰੀ ਰਹਿ ਗਈ ਬਸ ਜੰਗਲੀਆਂ ਵਾਲੀ, ਇਹਨੂੰ ਛੱਡ ਦਿੰਦੇ ਹੱਥ ਨਾਲ। ਲੋ ਜੀ, ਡੋਲੀ ਨੂੰ ਕਰ ਦਿੰਦੇ ਇੱਧਰ, ਬੰਦ ਕਰ ਦਈਏ ਇਹਨਾਂ ਨੂੰ। ਬਸ ਥੋੜੀ ਦੇਰ ਤੱਕ ਇਹਨਾਂ ਨੂੰ ਦਾਣਾ ਪਾਣੀ ਰੱਖਾਂਗੇ, ਇੰਨਾ ਸੈੱਟ ਹੋਈ ਵੇ। ਪਾਣੀ ਰੱਖਾਂਗੇ ਸਭ ਤੋਂ ਪਹਿਲਾਂ ਲਿਕਸਨ ਦਾ ਪਾਊਡਰ ਪਾ ਕੇ ਵਿੱਚ। ਲੋ ਜੀ, ਬੈਠ ਗਏ ਇਹ ਸਾਰੇ ਜਾ ਕੇ, ਬਿਲਕੁਲ ਫਿੱਟ ਹੈ, ਬਹਿਣ ਦਿਓ ਇਹਨਾਂ ਨੂੰ। ਤੇ ਦੋ ਇਹ ਬਾਹਰ ਹੈ, ਇਹਨਾਂ ਨੂੰ ਵੀ ਕਰ ਦਿੰਦੇ ਅੰਦਰ। ਬਾਕੀ ਇੱਧਰ ਵੀ ਬੈਠ ਗਏ ਹੈ, ਬਿਲਕੁਲ ਸੈੱਟ ਹੈ ਇੱਧਰ ਵੀ। ਲੋ ਜੀ, ਆਇਓ। ਲੋ ਜੀ, ਸਿੱਧਾ ਅੰਦਰ ਆ ਗਿਆ। ਆ ਦੂਜਾ ਵੀ ਆ ਗਿਆ, ਤਾਕੀ ਖੋਲਦੇ ਹੀ ਸਾਰ। ਤੇ ਓਕੇ ਰਿਪੋਰਟ ਹੈ ਬਾਈ। ਇਸ ਤੋਂ ਬਾਅਦ ਇਹਨਾਂ ਨੂੰ ਪਾਣੀ ਰੱਖ ਦਾਂਗੇ। ਬਾਕੀ ਇਹ kabootar ਬੈਠੇ ਆ ਬਿਲਕੁਲ ਸੈੱਟ।
ਓਕੇ, ਥੋੜ੍ਹੀ ਦੇਰ ਤੱਕ ਪਾਵਾਂਗੇ ਬਾਬੇ ਇਹਨਾਂ ਨੂੰ ਦਾਣੇ ਦੂਣੇ, ਦਾਣਾ ਪਾਣੀ ਪਾਵਾਂਗੇ ਅੱਧੇ ਘੰਟੇ ਬਾਅਦ। ਹੁਣ ਤੋਂ 10-15 ਮਿੰਟ ਬਾਅਦ ਇਹਨਾਂ ਨੂੰ ਪਾਣੀ ਰੱਖ ਦਾਂਗੇ, ਉਸ ਤੋਂ ਅੱਧੇ ਘੰਟੇ ਬਾਅਦ ਦਾਣੇ ਪਾ ਦਾਂਗੇ, ਫਿਰ ਪਾਣੀ ਦਾਣੇ ਦੋਨੋਂ ਰੱਖ ਦਾਂਗੇ ਤੇ ਕੰਮ ਆਪਣਾ ਹੋ ਜਾਊਗਾ ਡਨ। ਨੀਚੇ ਬੱਚੇ ਬੈਠੇ ਆ ਛਤਰੀਆਂ ਤੇ, ਉਹਨਾਂ ਨੂੰ ਵੀ ਅੱਧੇ ਘੰਟੇ ਤੱਕ ਬੰਦ ਕਰਾਂਗੇ, ਉਹਨਾਂ ਨੂੰ ਬੈਠੇ ਰਹਿਣ ਤੋਂ। ਅੱਜ ਧੁੱਪ ਸੋਹਣੀ ਹੈ। ਬਾਕੀ ਇਹ ਬੈਠੇ ਆ ਸਾਰੇ kabootar, ਕਰੋ ਚੈੱਕ ਜੀ। ਲੋ ਬਈ ਮਿੱਤਰੋ, ਬੱਚੇ ਘਰ ਤੇ ਅੰਦਰ ਹੁਣੀ ਕਰੇ ਆ, ਬਸ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਪਾਣੀ ਪਾ ਦਾਂਗੇ। ਤਾਜ਼ਾ ਪਾਣੀ ਭਰ ਕੇ ਰੱਖਦੇ ਆ ਇਹਨਾਂ ਨੂੰ। ਤੇ ਹੁਣ ਚੱਲਦੇ ਆ ਬਾਬੇ ਉੱਪਰ। ਉੱਪਰੇ ਪਾਣੀ ਦੀ ਬਾਲਟੀ ਲੈ ਜਾਣੀ ਤਾਜ਼ੇ ਦੀ, ਤਾਜ਼ਾ ਪਾਣੀ ਹੈ ਨੀਚੇ ਲਿਆਂਦਾ। ਉੱਪਰ ਜਾ ਕੇ ਪਾ ਕੇ ਪਾਣੀ ਉੱਪਰ ਵਾਲੇ ਕਬੂਤਰਾਂ ਨੂੰ ਰੱਖ ਦਈਏ। ਤੇ ਹਾਂਜੀ ਬਾਈ ਮਿੱਤਰੋ, ਪਾਣੀ ਪਾਤੇ ਆ ਆਪਾਂ ਨੇ ਡਰਿੰਕਰਾਂ 'ਚ, ਦੋਨੋਂ ਭਰਤੇ ਆ, ਧੋ ਕੇ ਸੁਕਾ ਕੇ ਰੱਖੇ ਹੋਏ ਸੀ ਤੇ ਤਾਜ਼ਾ ਪਾਣੀ ਭਰਤੇ ਆ। ਹੁਣ ਇਹਦੇ ਵਿੱਚ ਪਾਉਂਦੇ ਆ ਲਿਕਸਨ ਦਾ ਪਾਊਡਰ ਤੇ ਇੱਕ ਇੱਕ ਢੱਕਣ ਇਹਦਾ ਲੀਵਰ 52 ਦਾ। kabootar ਹੋ ਜੂਗੇ ਸੈੱਟ ਬਿਲਕੁਲ। ਆ ਜਿਹੜੇ ਦੋ ਚਾਰ ਜੇ ਇਕੱਠੇ ਜਿਹੇ ਹੋ ਕੇ ਬਹਿੰਦੇ ਨਾ, ਉਹ ਬੈਠਾ ਜਿਵੇਂ, ਇਹ ਠੀਕ ਹੋ ਜੂਗੇ। ਤੇ ਪਾ ਦਈਏ ਬਾਬਿਓ, ਫਿਰ ਰੱਖਦੇ ਆ ਪਾਣੀ ਇਹਨਾਂ ਨੂੰ। ਤੇ ਲੋ ਬਾਈ ਬਾਬਿਓ, ਰੱਖਦੇ ਆ ਡਰਿੰਕਰ ਪਾਣੀ ਦਾ ਤੇ ਪਾਈ ਲੂੰਗੇ ਇਹ ਪਾਣੀ। ਆ ਗਏ ਪੀਣ, ਦਵਾਈ ਵਾਲਾ ਪਾਣੀ ਹੈ, ਪੀ ਕੇ ਹੋ ਜੂਗੇ ਫਿੱਟ ਐਨ। ਲੋ ਜੀ, ਉਸ ਤੋਂ ਬਾਅਦ ਪਾਵਾਂਗੇ ਦਾਣੇ ਡੋਲੀ ਨੂੰ ਕਰਕੇ ਥੋੜਾ ਸਾਈਡ ਤੇ। ਤੇ ਉਸ ਤੋਂ ਬਾਅਦ ਇਹ ਡਰਿੰਕਰ ਰੱਖ ਦਿੰਦੇ ਆ ਇੱਧਰ, ਇਹਨਾਂ ਨੂੰ ਪੀਣ ਤੋਂ ਪਾਣੀ। ਪਾਣੀ ਪੀ ਲੂੰਗੇ ਬਸ 10 ਮਿੰਟ ਬਾਅਦ ਦੋਨੋਂ ਸਾਈਡ ਤੇ ਡਰਿੰਕਰ ਚੱਕ ਕੇ ਰੱਖ ਦੂੰਗੇ ਬਾਹਰ ਤੇ ਫਿਰ 10 ਕੁ ਮਿੰਟ ਬਾਅਦ ਇਹਨਾਂ ਨੂੰ ਪਾ ਦਾਂਗੇ ਦਾਣੇ, ਟਰੇਆਂ 'ਚ ਪਾ ਕੇ ਰੱਖ ਦੂੰਗੇ। ਅੱਜ ਪਾਵਾਂਗੇ ਆਪਾਂ ਕੱਲੀ ਕਣਕ ਏ, ਕਿਉਂਕਿ kabootar ਥੋੜੇ ਜਿਹੇ ਹੋਏ ਮਿਕਸ ਦਾਣੇ ਕਰਕੇ ਥੋੜੇ ਬਿਮਾਰ ਜਿਹੇ ਹੋਏ ਵੀ, ਕੱਲੀ ਕਣਕ ਦੇ ਕਰ ਦਾਂਗੇ 5-7 ਦਿਨ ਖੁਰਾਕ ਕਰਕੇ, ਉਸ ਤੋਂ ਬਾਅਦ ਦੁਬਾਰਾ ਫਿਰ ਤੋਂ ਖੁਰਾਕ ਸ਼ੁਰੂ ਕਰ ਦਾਂਗੇ। ਬਾ ਹੋ ਜੂਗੇ ਕਾਇਮ। ਬਾ ਪਾਉਂਦੇ ਆ ਨਾ ਥੋੜੀ ਦੇਰ ਤੱਕ ਦਾਣੇ। ਓਕੇ। ਹਾਂਜੀ ਬਾਈ ਮਿੱਤਰੋ, ਦੋਨੋਂ ਟਰੇਆਂ 'ਚ ਦਾਣੇ ਪਾ ਕੇ ਰੱਖ ਲਏ ਆ। ਇੱਕ ਟਰੇ ਇਹ ਪਈ ਹੈ ਤੇ ਇੱਕ ਇਹ ਰੱਖਤੀ। ਪਹਿਲਾਂ ਇੱਧਰ ਵਾਲੇ ਕਬੂਤਰਾਂ ਨੂੰ ਰੱਖ ਦਿੰਦੇ ਆ ਦਾਣੇ ਟਰੇ ਇਹ, ਠੀਕ ਹੈ ਜੀ। ਤੇ ਨੀਚੇ ਆਪਾਂ ਨੇ ਦਾਣੇ ਪਾਤੇ ਆ, ਉਹਨਾਂ ਨੂੰ ਹੋਰ ਪਾ ਦਾਂਗੇ, ਇਹਨਾਂ ਨੂੰ ਦਾਣੇ ਖਾਣ ਦੋ। ਉਸ ਤੋਂ ਬਾਅਦ ਰੱਖ ਦਾਂਗੇ ਪਾਣੀ।
ਜੇ ਹੋਰ ਦਾਣੇ ਖਾਣੇ ਹੋਏ ਇਹਨਾਂ ਨੇ, ਹੋਰ ਖਾ ਲੂੰਗੇ, ਹੋਰ ਪਾ ਦਾਂਗੇ, ਕੋਈ ਦਿੱਕਤ ਨਹੀਂ। ਲੋ ਜੀ, ਲੱਗ ਗਏ ਸਾਰੇ ਕਬੂਤਰ ਦਾਣੇ ਖਾਣ। ਮੇਨ ਜਦ ਦਾਣੇ ਪਾਉਂਦੇ ਫਿਰ ਪਤਾ ਲੱਗ ਜਾਊਗਾ। ਜਿਹੜਾ ਕਬੂਤਰ ਦਾਣਿਆਂ ਤੇ ਨਹੀਂ ਆਉਂਦਾ ਭੱਜ ਕੇ, ਉਹ ਬਿਮਾਰ ਹੈ। ਜਿਹੜਾ ਆ ਰਿਹਾ ਦਾਣੇ ਖਾਣ, ਉਹ ਸਹੀ ਹੈ ਫਿਰ ਇਹਦਾ ਮਤਲਬ।
ਇੱਧਰ ਦੇਖ ਲੈਂਦੇ, ਉੱਧਰ ਤਾਂ ਸਹੀ ਹੈ। ਸਾਰੇ ਕਬੂਤਰ ਦਾਣੇ ਖਾ ਰਹੇ ਆ ਬਾਬਿਓ। ਕਬੂਤਰ ਫਿੱਟ ਹੈ, ਵੈਸੇ ਹੀ ਥੋੜਾ ਜਿਹਾ ਉਹ ਕਰਦੇ ਆ।
ਬਾਕੀ ਜੇ ਦਾਣਿਆਂ ਦੀ ਹੋਰ ਲੋੜ ਹੋਈ ਇਹਨਾਂ ਨੂੰ ਹੋਰ ਪਾ ਦਾਂਗੇ। ਤੇ ਹੁਣ ਚੱਲਦੇ ਆ ਨੀਚੇ, ਨੀਚੇ ਵਾਲਿਆਂ ਨੂੰ ਵੀ ਪਾ ਦਈਏ ਦਾਣੇ। ਪਾਣੀ ਆਪਾਂ ਨੇ ਰੱਖ ਦਿਆ ਸੀ, ਉਹਨਾਂ ਨੇ ਪੀ ਲਿਆ। ਇਹਨਾਂ ਨੂੰ ਪਾਣੀ ਬਾਅਦ ਚ ਰੱਖ ਦਾਂਗੇ।
ਲੋ ਬਈ ਮਿੱਤਰੋ, ਇਹਨਾਂ ਨੂੰ ਪਾਉਂਦੇ ਆ ਦਾਣੇ ਹੁਣ। ਇਹ ਬੈਠੇ ਆ, ਖਾ ਲੂੰਗੇ ਆ ਕੇ। ਲੋ ਜੀ, ਪਾਤੇ ਆ ਦਾਣੇ, ਖਾ ਲੂੰਗੇ ਇਹ ਸਾਰੇ। ਤੇ ਬਾਅਦ ਚ ਪਾਣੀ ਰੱਖ ਦਾਂਗੇ ਇਹਨਾਂ ਨੂੰ ਵੀ।
ਪਾਣੀ ਇਹਨਾਂ ਦਾ ਬਾਹਰ ਪਿਆ ਏ। ਤੇ ਬਸ ਖਾਣ ਦੋ ਇਹਨਾਂ ਨੂੰ ਦਾਣੇ। ਉੱਪਰ ਵਾਲਿਆਂ ਨੂੰ ਥੋੜੀ ਦੇਰ ਤੱਕ ਰੱਖ ਦਾਂਗੇ ਫਿਰ ਪਾਣੀ। ਹਾਂਜੀ, ਲੋ ਬਈ ਮਿੱਤਰੋ,
ਹੁਣ ਰੱਖ ਦਿੰਦੇ ਆ ਇਹਨਾਂ ਨੂੰ ਪਾਣੀ, ਪੀ ਲੂੰਗੇ ਪਾਣੀ।
ਤੇ ਰੂੜੀ ਦੀ ਟਰੇ ਇਦਾਂ ਰੱਖ ਦਿੰਦੇ ਆ, ਖਾ ਲੂੰਗੇ। ਤੇ ਹੁਣ ਰੱਖਦੇ ਆ ਜੀ ਉੱਪਰ ਵਾਲਿਆਂ ਨੂੰ ਪਾਣੀ, ਚੱਲਦੇ ਆ ਹੁਣ ਉੱਪਰ। ਤੇ ਹਾਂਜੀ, ਲੋ ਬਾਈ ਮਿੱਤਰੋ, ਰੱਖਦੇ ਆ ਹੁਣ ਪਾਣੀ ਇਹਨਾਂ ਨੂੰ ਵੀ। ਤੇ ਦਾਣੇ ਇਹਨਾਂ ਨੇ ਖਾ ਲਏ, ਹੋਰ ਪਾ ਦਾਂਗੇ ਟਰੇ 'ਚ। ਤੇ ਇੱਧਰ ਵੀ ਦਾਣੇ ਖਾ ਲਏ ਆ, ਇਹਨਾਂ ਨੂੰ ਵੀ ਪਾਣੀ ਰੱਖਦੇ ਆ। ਲਓ ਜੀ, ਤੇ ਬਸ ਦਾਣੇ ਪਾ ਦਿੰਦੇ ਆ ਬਾਬੇ ਇਹਨਾਂ ਨੂੰ ਮਿਕਸ। ਹੁਣ ਥੋੜਾ ਥੋੜਾ ਜਿੰਨੇ ਕੁ ਖਾਉਂਗੇ। ਤੇ ਕਰਦੇ ਹਾਂ ਆਪਾਂ ਵੀ ਆਪਣੇ vlog ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਧੰਨਵਾਦ ਜੀ, ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ vlog ਦੇ ਵਿੱਚ। ਜੁੜੇ ਰਹੋ ਵੀਡੀਓ ਦੇ ਨਾਲ। ਪਾਤੇ ਦਾਣੇ, ਖਾਣ ਦੋ ਜੀ ਇਹਨਾਂ ਨੂੰ।